ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਲਵਾਂਗੇ ਜੀ ਇਸ ਸੂਟ ਦਾ ਨਾਪ ਤੇ ਇਹਦਾ ਸਹੀ ਤਰੀਕਾ ਤੁਹਾਨੂੰ ਦੱਸਾਂਗੇ ਤੇ ਦੱਸਾਂਗੇ ਕਿਵੇਂ ਵੀ ਆਪਾਂ ਨੇ ਇਹਦਾ ਤੀਰਾ, ਫਿਟਿੰਗ, ਕਮਰ, ਹਿੱਪ ਕਿਵੇਂ ਨਾਪਣੀ ਹੈ ਤੇ ਸਹੀ ਤਰੀਕਾ ਕੀ ਹੈਗਾ। ਆਪਾਂ ਅੱਜ ਬਰੀਕੀ ਨਾਲ ਤੁਹਾਨੂੰ ਇਹਦੇ ਬਾਰੇ ਦੱਸਾਂਗੇ। ਤੇ ਆਪਣੀ ਜਿਹੜੀ ਇੱਕ ਫ੍ਰੀ ਸਿਲਾਈ ਕੋਰਸ ਉਹ ਚੱਲ ਰਿਹਾ ਹੈਗਾ, ਉਹਦੇ ਲਈ ਸਾਰਿਆਂ 'ਚੋਂ ਦੇਖੋ ਜਦੋਂ ਆਪਾਂ ਸੂਟ ਕਟਿੰਗ ਕਰਨਾ ਆਪਣੇ ਕੋਲ ਨਾਪ ਹੋਣਾ ਜ਼ਰੂਰੀ ਹੈਗਾ। ਤੇ ਇਸ ਲਈ ਆਪਾਂ ਕਟਿੰਗ ਤੋਂ ਪਹਿਲਾਂ ਤੁਹਾਨੂੰ ਨਾਪ ਬਾਰੇ ਦੱਸਾਂਗੇ ਜੀ ਵੀ ਨਾਪ ਲੈਣ ਦਾ ਸਹੀ ਤਰੀਕਾ ਕੀ ਹੈਗਾ। ਆਪਾਂ ਸਾਰਿਆਂ 'ਚੋਂ ਪਹਿਲਾਂ ਕੁੜਤੀ ਦਾ ਨਾਪ ਲਵਾਂਗੇ ਜੀ। ਤੁਸੀਂ ਇੱਕ ਕਾਪੀ ਪੈਨ ਆਪਣੇ ਕੋਲ ਰੱਖ ਲਿਓ, ਉਹਦੇ ਵਿੱਚ ਨਾਪ ਲਿਖਦੇ ਜਾਇਓ, ਕਿਉਂਕਿ ਜੇਕਰ ਆਪਣੇ ਕੋਲ ਨਾਪ ਹੋਊਗਾ ਤਾਂ ਹੀ ਆਪਾਂ ਕੋਈ ਕਟਿੰਗ ਕਰਾਂਗੇ। ਕਿਸੇ ਨਾਪ ਨੂੰ ਅੱਗੇ ਰੱਖ ਕੇ ਤਾਂ ਤੁਹਾਨੂੰ ਕਟਿੰਗ ਕਰਨੀ ਹੋਈ ਪੈਣੀ ਹੈਗੀ। ਤੇ ਇਸ ਲਈ ਆਪਾਂ ਪਹਿਲਾਂ ਕੁੜਤੀ ਦਾ ਨਾਪ ਲਵਾਂਗੇ, ਬਾਅਦ 'ਚੋਂ ਸਲਵਾਰ ਦਾ। ਤੇ ਤੁਹਾਨੂੰ ਦੱਸਾਂਗੇ ਵੀ ਜਿਵੇਂ ਆਪਾਂ ਜੇਕਰ ਤੀਰਾ ਗਾ ਉਹ ਜਿਵੇਂ ਆਪਾਂ ਕਈ ਵਾਰੀ ਕਿਸੇ ਦਾ ਬਾਡੀ ਮੇਜ਼ਰਮੈਂਟ ਲੈਂਦੇ ਆਂਗੇ ਤਾਂ ਉਹ ਤੋਂ ਸਹੀ ਤਰੀਕਾ ਤੀਰਾ ਨਾਪ ਕਿਵੇਂ ਨਾਪਿਆ ਜਾਂਦਾ ਗਾ, ਉਹਦੇ ਬਾਰੇ ਵੀ ਆਪਾਂ ਅੱਜ ਤੁਹਾਨੂੰ ਦੱਸਾਂਗੇ। ਤੇ ਸਾਰਿਆਂ 'ਚੋਂ ਪਹਿਲਾਂ ਤਾਂ ਜੀ ਆਪਾਂ ਨੇ ਲੰਬਾਈ ਲੈਣੀ ਹੈ, ਜਿੱਥੇ ਕਿ ਆਪਣੇ ਮੋਢੇ ਵਾਲੀ ਸਿਲਾਈ ਹੈਗੀ, ਬਿਲਕੁਲ ਉਹਦੇ ਕਿਨਾਰੇ ਤੇ ਆਪਾਂ ਨੇ ਇੰਚੀ ਟੇਪ ਰੱਖਣਾ। ਦੇਖੋ ਮੋਢੇ ਦੀ ਬਿਲਕੁਲ ਕਿਨਾਰੇ ਤੇ ਇੰਚੀ ਟੇਪ ਰੱਖ ਕੇ ਨੀਚੇ ਘੇਰੇ ਤੱਕ ਆਪਾਂ ਲੈਂਥ ਤੱਕ ਆਪਾਂ ਨੇ ਜਾਣਾ ਗਾ। ਨਾ ਜ਼ਿਆਦਾ ਆਪਾਂ ਇੰਚੀ ਟੇਪ ਖਿੱਚਣਾ, ਨਾ ਕੱਪੜਾ ਖਿੱਚਣਾ, ਆਪਣੀ ਲੰਬਾਈ ਨਿਕਲ ਕੇ ਸਾਹਮਣੇ ਆ ਜੂਗੀ ਵੀ ਕਿੰਨੀ ਹੈਗੀ। ਜਿਵੇਂ ਕਿ ਇਹਦੀ ਲੰਬਾਈ ਆ ਰਹੀ ਹੈ ਜੀ 44 ਇੰਚ। ਇਸ ਤਰੀਕੇ ਨਾਲ ਆਪਾਂ ਲੰਬਾਈ ਨਾਪਣੀ ਹੈ। ਇਸ ਤੋਂ ਬਾਅਦ ਜੀ ਆਪਾਂ ਉੱਪਰੋਂ ਸ਼ੁਰੂ ਕਰ ਦੇਣਾ ਨਾਪ ਲੈਣਾ। ਇਹਨੂੰ ਆਪਾਂ ਚੰਗੀ ਤਰ੍ਹਾਂ ਕੱਪੜੇ ਨੂੰ, ਜਿਹੜੀ ਕੁੜਤੀ ਹੈ ਇਹਨੂੰ ਚੰਗੀ ਤਰ੍ਹਾਂ ਵਿਛਾ ਲੈਣਾ ਗਾ, ਕੋਈ ਵੀ ਐਵੇਂ ਕਿਤੇ ਵਲ ਨਾ ਰਹਿ ਜੇ। ਸਾਰਿਆਂ 'ਚੋਂ ਪਹਿਲਾਂ ਤਾਂ ਜੀ ਆਪਾਂ ਗਲਾ ਸੈੱਟ ਕਰਨਾ। ਜੇ ਮੰਨ ਲਓ ਤੁਸੀਂ ਤੀਰੇ ਦਾ ਨਾਪ ਲੈਣ ਲੱਗ ਗਏ, ਤੁਹਾਡਾ ਗਲਾ ਇਸ ਤਰੀਕੇ ਨਾਲ ਬਾਹਰ ਜਾ ਰਿਹਾ, ਤੁਸੀਂ ਤੀਰਾ ਐਵੇਂ ਨਾਪ ਲਿਆ ਤਾਂ ਤੁਹਾਡਾ ਤੀਰਾ ਜਿਹੜਾ ਬਹੁਤ ਜ਼ਿਆਦਾ ਚੌੜਾ ਵੀ ਨਾਪਿਆ ਜਾਊਗਾ। ਇਹ ਤਰੀਕਾ ਗਲਤ ਹੈ ਜੀ। ਪਹਿਲਾਂ ਗਲੇ ਨੂੰ ਤੁਸੀਂ ਬਿਲਕੁਲ ਸਹੀ ਸ਼ੇਪ 'ਚ ਲੈ ਕੇ ਆਓ। ਗਲੇ ਦੀ ਜਿਵੇਂ ਮੈਂ ਚੌੜਾਈ ਰੱਖਦੀ ਹਾਂ 5 ਇੰਚ, ਇਹ ਦੇਖੋ ਜੀ, ਇਹ 5 ਇੰਚ 'ਤੇ ਮੈਂ ਬਿਲਕੁਲ ਸਹੀ ਕਰ ਲਿਆ। ਦੇਖੋ 5 ਇੰਚ 'ਤੇ ਜਾ ਕੇ ਮੇਰਾ ਗਲਾ ਸਿੱਧਾ ਹੋਇਆ ਗਾ, ਕਿਉਂਕਿ ਮੈਂ ਜ਼ਿਆਦਾ ਚੌੜਾ ਗਲਾ ਨਹੀਂ ਪਾਉਂਦੀ ਹੈਗੀ। ਤੇ ਆਪਾਂ ਨੇ ਇਹਦੀ ਦੇਖੋ ਇਸ ਤੋਂ ਬਾਅਦ ਨਾਪ ਲੈਣਾ ਵੀ ਤੀਰਾ ਉੱਪਰੋਂ ਨਾਪ ਲਿਆ। ਦੇਖੋ ਜੀ, ਉੱਪਰੋਂ ਆਪਣਾ ਤੀਰਾ ਆ ਰਿਹਾ ਹੈਗਾ 11 ਕੁ ਇੰਚ, ਪੌਣੇ ਕੁ 11 ਇੰਚ। ਇਹਦੀ ਆਪਾਂ ਕਟਿੰਗ ਕੀਤੀ ਹੋਈ ਹੈ 11.5 ਇੰਚ ਦੇ ਹਿਸਾਬ ਨਾਲ, ਪੌਣੇ ਕੁ 11 ਜਿਹੜਾ ਆਪਣਾ ਤੀਰਾ ਤਿਆਰ ਰਹਿ ਗਿਆ। ਇਸ ਤੋਂ ਬਾਅਦ ਜੀ ਆਪਾਂ ਤੀਰੇ ਤੋਂ ਨੀਚੇ ਆਉਣਾ। ਸਾਰਿਆਂ 'ਚੋਂ ਪਹਿਲਾਂ ਆਪਾਂ ਛਾਤੀ ਨਾਪਣੀ ਹੈ ਵੀ ਆਪਣੀ ਜਿਹੜੀ ਫਿਟਿੰਗ ਹੈ ਉਹ ਕਿੰਨੀ ਹੈਗੀ। ਇਸ ਤੋਂ ਬਾਅਦ ਆਪਾਂ ਨੇ ਛਾਤੀ ਨਾਪਣ ਤੋਂ ਬਾਅਦ ਜੀ ਆਪਾਂ ਨੇ ਕਮਰ ਦਾ ਨਾਪ ਲੈਣਾ ਗਾ। ਇਹ ਦੇਖੋ ਤੁਸੀਂ ਇੱਕ ਸਾਈਡ ਦੀ ਸਿਲਾਈ ਜਿੱਥੇ ਸਿਲਾਈਆਂ ਵੱਜੀਆਂ ਨੇ, ਦੇਖੋ ਸਿਲਾਈ ਤੇ ਇੱਕ ਸਾਈਡ ਤੋਂ ਰੱਖੋ ਇੰਚੀ ਟੇਪ, ਦੂਸਰੀ ਸਾਈਡ ਤੇ ਲੈ ਜਾਓ, ਤੁਹਾਨੂੰ ਪਤਾ ਲੱਗ ਜੂਗਾ ਵੀ ਤੁਹਾਡੀ ਜਿਹੜੀ ਛਾਤੀ ਹੈ ਉਹ ਕਿੰਨੀ ਆਪਾਂ ਨੇ ਇਸ ਸੂਟ ਦੀ ਰੱਖਣੀ ਹੈ। ਇਸ ਤੋਂ ਬਾਅਦ ਆ ਜਾਓ ਜੀ ਕਮਰ ਤੇ। ਦੇਖੋ ਕਮਰ ਦਾ ਵੀ ਆਪਾਂ ਨੂੰ ਆਈਡੀਆ ਹੋ ਜਾਂਦਾ ਵੀ ਇੱਥੇ ਆਪਣਾ ਜਿਹੜੀ ਕਮਰ ਦੀ ਅੰਦਰ ਨੂੰ ਸਿਲਾਈ ਗਈ ਹੋਈ ਹੈ, ਇੱਥੇ ਆਪਣੀ ਕਮਰ ਆ ਰਹੀ ਹੈਗੀ। ਤਾਂ ਜਿਹੜੀ ਕਮਰ ਹੈਗੀ ਉਹ ਆਪਣੀ 17 ਬਣਦੀ ਹੈਗੀ। ਤੇ ਜਿਹੜੀ ਅੱਗੇ ਆ ਜਾਂਦੀ ਹੈ ਜੀ ਹਿੱਪ, ਹਿੱਪ ਦਾ ਆਪਾਂ ਜਿੱਥੋਂ ਚਾਕ ਵੀ ਮਤਲਬ ਕਿ ਸ਼ੁਰੂ ਕਰਦੇ ਹਾਂ, ਆਪਣੀ ਸਾਈਡ ਸਿਲਾਈ ਖਤਮ ਹੁੰਦੀ ਹੈ, ਉਸ ਦੇ ਇੱਕ ਕਿਨਾਰੇ ਤੋਂ ਦੂਜੇ ਕਿਨਾਰੇ ਜਦੋਂ ਨਾਪੋਗੇ ਉਹ ਆਪਣੀ ਹਿੱਪ ਦਾ ਨਾਪ ਆ ਜਾਊਗਾ। ਇਸ ਤਰੀਕੇ ਨਾਲ ਆਪਾਂ ਨੇ ਨਾਪ ਲੈਣਾ ਗਾ। ਜਿੰਨਾ ਵੀ ਤੁਹਾਡਾ ਵੀ ਲਾ ਲਓ ਕੁੜਤੀ ਦਾ ਨਾਪ ਹੋਊਗਾ ਉਹ ਸਾਹਮਣੇ ਆ ਜਾਊਗਾ ਵੀ ਇੰਨੇ ਇੰਚ ਦਾ ਆਪਣਾ ਇਹਦਾ ਰੱਖਣਾ ਗਾ। ਤੇ ਇਸ ਤੋਂ ਆ ਜਾਓ ਜੀ ਘੇਰੇ ਤੇ। ਘੇਰਾ ਇੱਕ ਸਾਈਡ ਤੋਂ ਦੂਸਰੀ ਸਾਈਡ ਤੱਕ ਜਦੋਂ ਤੁਸੀਂ ਨਾਪੋਗੇ ਤੁਹਾਡਾ ਜਿੰਨਾ ਵੀ ਨਿਕਲ ਕੇ ਆ ਰਿਹਾ ਉਹ ਘੇਰਾ ਬਣ ਜਾਂਦਾ ਗਾ। ਇਸ ਤਰੀਕੇ ਨਾਲ ਆਪਾਂ ਨੇ ਨਾਪ ਲੈਣਾ ਗਾ। ਇਸ ਤੋਂ ਬਾਅਦ ਜੀ ਆ ਜਾਂਦਾ ਆਪਣੀਆਂ ਪਲੇਟਾਂ, ਵੀ ਕਿੰਨੇ ਤੇ ਪਲੇਟਾਂ ਪਾਉਣੀਆਂ ਨੇ, ਉਹ ਵੀ ਤੁਸੀਂ ਮੋਢੇ ਦੀ ਬਿਲਕੁਲ ਸਿਲਾਈ ਤੇ ਰੱਖਣਾ ਤੇ ਜਿੱਥੇ ਪਲੇਟ ਪਾਉਣੀ ਸ਼ੁਰੂ ਹੁੰਦੀ ਹੈ ਦੇਖੋ ਉੱਥੇ ਤੱਕ ਆਪਣੀ 11 ਤੇ ਪਲੇਟ ਆ ਜਾਂਦੀ ਹੈਗੀ। ਇਸ ਤਰੀਕੇ ਨਾਲ ਆਪਾਂ ਪਲੇਟਾਂ ਨਾਪਣੀਆਂ ਨੇ। ਇਸ ਤੋਂ ਬਾਅਦ ਆ ਜਾਂਦਾ ਜੀ ਆਪਣਾ ਗਲਾ। ਗਲਾ ਇੱਕ ਮੇਨ ਹੈ, ਹਰੇਕ ਨੂੰ ਨਹੀਂ ਗਲਾ ਸਹੀ ਤਰੀਕੇ ਨਾਲ ਨਾਪਣਾ ਆਉਂਦਾ। ਗਲਾ ਬਿਲਕੁਲ ਸਿੱਧਾ ਨਹੀਂ ਨਾਪਿਆ ਜਾਂਦਾ ਵੀ ਜਿਵੇਂ ਮੈਂ ਇੰਚੀ ਟੇਪ ਸਿੱਧਾ ਹੀ ਰੱਖ ਲਿਆ, ਇਸ ਤਰੀਕੇ ਨਾਲ ਨਹੀਂ ਨਾਪਿਆ ਜਾਂਦਾ। ਗਲਾ ਨਾਪਿਆ ਜਾਂਦਾ ਥੋੜ੍ਹਾ ਜਿਹਾ ਟੇਢਾ, ਜਿਵੇਂ ਕਿ ਮੈਂ ਤੁਹਾਨੂੰ ਇੰਚੀ ਟੇਪ ਰੱਖ ਕੇ ਦਿਖਾ ਰਹੀ ਹਾਂ। ਇਸ ਤਰੀਕੇ ਨਾਲ ਦੇਖੋ ਜੀ, ਇਹ ਆ ਗਿਆ ਮੇਰਾ ਪਹਿਲਾਂ ਨੀਚੇ ਉਂਗਲ ਰੱਖੀ ਹੋਈ ਹੈ, ਇੱਥੇ ਫਰੰਟ ਗਲਾ ਆ ਗਿਆ, ਪਿੱਛੇ ਆ ਗਿਆ ਜੀ ਬੈਕ ਗਲਾ। ਇਹ ਮੇਰਾ ਦੇਖੋ ਬੈਕ ਤੇ ਫਰੰਟ ਗਲੇ ਦੀ ਦੋਨੋਂ ਦਾ ਨਾਪ ਇੱਕ ਵਾਰ 'ਚ ਆ ਗਿਆ। ਫਰੰਟ ਨੀਚੇ ਆ ਗਿਆ, ਇਹ 7 ਹੈ, ਬੈਕ ਪਿੱਛੇ ਆ ਗਿਆ, ਇਹ 6 ਹੈ। ਉੱਪਰਲਾ ਗਲਾ ਦੇਖੋ ਬੈਕ ਆ ਰਿਹਾ ਸੀਗਾ, ਦੋਨੋਂ ਗਲੇ ਸੇਮ ਨਾਪੇ ਜਾਣਗੇ। ਤੇ ਇਸ ਤੋਂ ਬਾਅਦ ਮੋਢਾ ਨਾਪਣਾ, ਜੇ ਮੈਂ ਇੱਥੋਂ ਉੱਪਰਲੇ ਕਿਨਾਰੇ ਤੋਂ ਲਾ ਕੇ ਨੀਚੇ ਕੱਛਾਂ ਤੱਕ ਆਪਾਂ ਜਿੱਥੇ ਕਿ ਆਪਣੀ ਫਿਟਿੰਗ ਦੀ ਸਿਲਾਈ ਹੁੰਦੀ ਹੈ ਉੱਥੇ ਤੱਕ ਆਪਾਂ ਜੇ ਨਾਪਾਂਗੇ ਤਾਂ ਆਪਣਾ ਇੱਥੋਂ ਆ ਗਿਆ ਮੋਢਾ ਜੀ। ਇਸ ਤੋਂ ਬਾਅਦ ਆਪਣੀ ਆ ਜਾਂਦੀ ਹੈ ਬਾਹਾਂ ਦੀ ਲੰਬਾਈ। ਬਾਹਾਂ ਦੀ ਲੰਬਾਈ ਆਪਾਂ ਮੋਢੇ ਦੀ ਸਿਲਾਈ ਤੋਂ ਲਾ ਕੇ ਬਿਲਕੁਲ ਕਿਨਾਰੇ ਤੱਕ ਨਾਪਾਂਗੇ ਤਾਂ ਆਪਣੀ ਬਾਹਾਂ ਦੀ ਲੰਬਾਈ ਜਿਹੜੀ ਨਿਕਲ ਕੇ ਸਾਹਮਣੇ ਆ ਜੂ ਵੀ ਕਿੰਨੇ ਇੰਚ ਲੰਬਾਈ ਰੱਖਣੀ ਹੈ। ਤੇ ਮੂਹਰੀ ਦੇਖੋ ਜੀ, ਇਹ ਪਾਕਿਸਤਾਨੀ ਦੀ ਮੂਹਰੀ ਹੈਗੀ, ਆਪਾਂ ਉਹਦੇ ਹਿਸਾਬ ਨਾਲ ਨਾਪੀ ਹੈ। ਜਿੰਨੀ ਵੀ ਬਾਕੀ ਆਪਣੀ ਮੂਹਰੀ ਦੀ ਸਿਲਾਈ ਜਿੱਥੇ ਵੀ ਵੱਜੀ ਹੋਈ ਹੈ, ਇਹਦੀ 8 ਤੇ ਹੈ, ਵੀ ਜੇ ਮੰਨ ਲਓ 5 ਤੇ ਵੱਜੀ ਹੋਈ ਹੈ ਤਾਂ 5 ਉਨੀ ਮੂਹਰੀ ਨਿਕਲ ਕੇ ਸਾਹਮਣੇ ਆ ਜਾਂਦੀ ਹੈਗੀ, ਜਿੰਨੀ ਵੀ ਆਪਣੇ ਸੂਟ ਦੀ ਬਣੇ ਹੋਏ ਦੀ ਆਪਾਂ ਰੱਖੀ ਹੋਈ ਹੁੰਦੀ ਹੈਗੀ। ਇਹ ਆਪਣਾ ਦੇਖੋ ਨਾਪ ਸਾਹਮਣੇ ਆ ਗਿਆ। ਹੁਣ ਜੇਕਰ ਤੁਸੀਂ ਸਾਈਡ ਸਿਲਾਈ ਦੇਖੋ ਜੀ 15 ਤੋਂ ਸਟਾਰਟ ਹੁੰਦੀ ਹੈ ਨੋਰਮਲ, ਜੇ ਕਿਸੇ ਦਾ ਵੀ ਕੱਦ 5 ਫੁੱਟ 2 ਇੰਚ ਹੈ ਤਾਂ 15 ਇੰਚ ਉਹਦੀ ਸਾਈਡ ਸਿਲਾਈ ਹੋਊਗੀ।
ਜੇਕਰ ਕੋਈ ਲੰਬਾ ਗਾ ਤਾਂ ਉਹਦੀ 15.5, 16 ਐ ਹੁੰਦੀ ਹੈਗੀ। ਆਪਾਂ ਉਹ ਕੋਈ ਚੱਕਰ ਨਹੀਂ ਜੀ, ਉਹ ਆਪਾਂ ਬੰਦੇ ਦੇ ਜਿਹੜਾ ਕੱਦ ਦੇ ਹਿਸਾਬ ਨਾਲ ਹੋ ਜਾਂਦੀ ਹੈ। ਹੁਣ ਆ ਗਈ ਸਲਵਾਰ। ਸਲਵਾਰ ਦੀ ਆਪਾਂ ਜਦੋਂ ਤਹਿ ਖੋਲ੍ਹਦੇ ਹਾਂ, ਸਾਰਿਆਂ 'ਚੋਂ ਪਹਿਲਾਂ ਮੂਹਰੀ ਸਾਹਮਣੇ ਆਉਂਦੀ ਹੈ। ਮੂਹਰੀ ਦਾ ਨਾਪ ਲੈ ਲਓ, ਕੋਈ ਚੱਕਰ ਨਹੀਂ ਵੀ ਪਹਿਲਾਂ ਕਿਹੜਾ ਨਾਪ ਲੈਣਾ ਗਾ ਆਪਾਂ, ਇਸ ਗੱਲ ਦਾ ਕੋਈ ਐ ਨਹੀਂ ਹੈਗਾ ਵੀ ਆਪਾਂ ਨੇ ਮੂਹਰੀ ਦਾ ਲੈਣਾ ਜਾਂ ਬੈਲਟ ਦਾ ਲੈਣਾ, ਕੋਈ ਚੱਕਰ ਨਹੀਂ ਜੀ। ਜਦੋਂ ਆਪਾਂ ਇੱਕ ਸਲਵਾਰ ਦਾ ਨਾਪ ਹਮੇਸ਼ਾ ਜਿਹੜੀ ਆਪਾਂ ਗੋਡੇ ਆਪਣੀ ਪੱਲੇ ਦੀ ਕਰੀਜ਼ ਹੁੰਦੀ ਹੈ, ਕਈ ਵਾਰੀ ਮੇਰੀਆਂ ਭੈਣਾਂ ਕੀ ਕਰਦੀਆਂ ਨੇ, ਕਰੀਜ਼ ਤੋਂ ਨਾਪ ਲੈ ਲੈਂਦੀਆਂ ਨੇ। ਇਹ ਕਰੀਜ਼ ਤੋਂ ਨਾਪ ਨਹੀਂ ਲੈਣਾ ਚਾਹੀਦਾ, ਕਿਉਂਕਿ ਉੱਥੇ ਆਪਾਂ ਡਾਊਨ ਪਾਉਂਦੇ ਆਂਗੇ ਵੀ ਮੂਹਰੀ 'ਤੇ ਕੱਪੜਾ ਨਾ ਗਿਰੇ। ਆਪਾਂ ਥੋੜ੍ਹੀ ਜਿਹੀ ਜਿਹੜਾ ਸਲਵਾਰ ਦਾ ਪੱਲਾ ਹੁੰਦਾ, ਉਹਦੀ ਸਾਈਡ ਜਿਹੜੀ ਆਪਾਂ ਜੜਦੇ ਆਂਗੇ, ਉੱਥੋਂ ਨਾਪ ਲੈਣਾ ਚਾਹੀਦਾ। ਉੱਪਰੋਂ ਤੁਸੀਂ ਬੈਲਟ ਵਾਲੀ ਸਾਈਡ ਤੋਂ ਸ਼ੁਰੂ ਕਰਕੇ ਮੂਹਰੀ ਦੇ ਦੇਖੋ ਜਿੱਥੇ ਆਪਣੀ ਮੂਹਰੀ ਦਾ ਸੈਂਟਰ ਜਿਹਾ ਹੁੰਦਾ, ਜਿਵੇਂ ਕਿ ਮੈਂ ਇੰਚੀ ਟੇਪ ਰੱਖਿਆ, ਇਸ ਤਰੀਕੇ ਨਾਲ ਆਪਾਂ ਨੇ ਨਾਪ ਲੈਣਾ ਗਾ। ਜਿੰਨੀ ਵੀ ਲੰਬਾਈ ਆਪਣੀ ਮੂਹਰੀ ਦੇ ਐਂਡ ਤੱਕ ਆਊਗੀ, ਉੱਥੇ ਤੱਕ ਆਪਾਂ ਨੇ ਲੰਬਾਈ ਲਿਖ ਲੈਣੀ ਹੈ। ਸੈਂਟਰ 'ਚੋਂ ਕਦੇ ਵੀ ਫਰੰਟ ਤੋਂ ਮੂਹਰੋਂ ਨਾਪ ਨਾ ਲਓ, ਸਾਈਡ ਤੋਂ ਨਾਪ ਲਓ। ਸਾਈਡ ਤੋਂ ਨਾਪ ਲਿਆ ਹੋਇਆ ਬਿਲਕੁਲ ਸਹੀ ਆਉਂਦਾ ਗਾ। ਜੇ ਤੁਸੀਂ ਇਹਨੂੰ ਜਿੱਥੇ ਮੈਂ ਕਰੀਜ਼ ਬਣਾਈ ਹੋਈ ਆ ਮੂਹਰੀ ਵਾਲੀ, ਉੱਥੋਂ ਲੈਣੀ ਨਾਪ ਲਓਗੇ ਤਾਂ ਤੁਹਾਡੀ ਜਿਹੜੀ ਸਲਵਾਰ ਹੈ ਸਾਰੀ ਖਰਾਬ ਹੋ ਜੂਗੀ। ਅਤੇ ਬੈਲਟ ਦੀ ਲੰਬਾਈ ਜੀ ਆਪਾਂ ਨੇ ਦੇਖੋ ਇਸ ਤਰੀਕੇ ਨਾਲ ਮਿਣ ਲੈਣੀ ਹੈ। ਜੇਕਰ ਤੁਸੀਂ ਵੀ ਬੈਲਟ ਨਹੀਂ ਵੀ ਤੁਹਾਨੂੰ ਆਈਡੀਆ ਹੈਗਾ ਵੀ ਕਿਵੇਂ ਲਾਉਣੀ ਹੈ, ਤਾਂ ਜੇ ਮਤਲਬ ਕਿ ਉਹਨਾਂ ਦੀ ਹਿੱਪ 22 ਇੰਚ ਹੈ ਤਾਂ ਆਪਾਂ ਨੂੰ ਲਗਭਗ 2.5 ਇੰਚ ਵੱਧ ਕੇ ਬੈਲਟ ਲਾਉਣੀ ਚਾਹੀਦੀ ਹੈ। ਵੀ ਇਹ ਨਹੀਂ ਕਈ ਵਾਰੀ ਕਿਸੇ ਦੀ ਹਿੱਪ ਵੀ 22 ਹੁੰਦੀ ਹੈ, ਅਗਲਾ 22.5 ਬੈਲਟ ਲਾ ਦਿੰਦਾ, ਉਹ ਛੋਟੀ ਰਹਿ ਜਾਂਦੀ ਹੈ ਅਤੇ ਫਸੀ ਜਾਂਦੀ ਹੈ ਬੈਲਟ। ਇਸ ਲਈ ਬੈਲਟ ਥੋੜ੍ਹੀ ਜਿਹੀ 2.5 ਇੰਚ ਦੀ ਲੂਜ਼ਿੰਗ ਪਾ ਕੇ ਲਾਓ। ਅਤੇ ਦੂਸਰੀ ਗੱਲ ਜੀ, ਕਈ ਵਾਰੀ ਆਪਾਂ ਨਾ ਤੀਰੇ ਦਾ ਨਾਪ ਕਿਸੇ ਦੇ ਵੀ ਬਾਡੀ ਮੇਜ਼ਰਮੈਂਟ ਲੈਣ ਲੱਗ ਜਾਂਦੇ ਹਾਂ, ਤਾਂ ਜੇਕਰ ਤਾਂ ਤੁਹਾਡਾ ਬੈਨ ਵਾਲਾ ਗਲਾ ਤਾਂ ਉਹਨਾਂ ਦੇ ਇੱਕ ਸਾਈਡ ਪਿਛਲੀ ਸਾਈਡ ਪਿਛਲੇ ਪਾਸੇ ਤੀਰੇ ਤੋਂ ਵੀ ਇੱਕ ਸਾਈਡ ਦੇ ਮੋਢੇ ਤੋਂ ਦੂਜੇ ਸਾਈਡ ਤੱਕ ਲਓ, ਤਾਂ ਤੁਹਾਡਾ ਵੀ ਬੰਦ ਗਲੇ ਦਾ ਨਾਪ ਆ ਜਾਊਗਾ। ਜੇਕਰ ਜਿਵੇਂ ਖੁੱਲ੍ਹਾ ਗਲਾ ਰੱਖਣਾ ਗਾ, ਉਹਨਾਂ ਦਾ ਨਾਪ ਲੈਣਾ, ਤਾਂ ਉਹ ਹਮੇਸ਼ਾ ਪਿੱਛੋਂ ਨਹੀਂ ਲਿਆ ਜਾਂਦਾ ਤੀਰੇ ਤੋਂ, ਫਰੰਟ ਸਾਹਮਣੇ ਬਿਲਕੁਲ ਜਿੱਥੇ ਆਪਾਂ ਗਲਾ ਰੱਖਦੇ ਹਾਂ, ਜਿਵੇਂ ਕਿ ਮੈਂ ਤੁਹਾਨੂੰ ਇੰਚੀ ਟੇਪ ਰੱਖ ਕੇ ਦਿਖਾਉਣੀ ਹੈਗੀ, ਸਾਹਮਣੇ ਤੋਂ ਲਿਆ ਜਾਂਦਾ। ਦੂਸਰੀ ਗੱਲ, ਜੇ ਫਿਟਿੰਗ ਦਾ ਨਿਸ਼ਾਨ ਕਿਸੇ ਦਾ ਤੁਸੀਂ ਲੈ ਰਹੇ ਹੋ ਵੀ ਕਿਸੇ ਦਾ ਊਂ ਨਾਪ ਲੈ ਰਹੇ ਹੋ, ਤਾਂ ਆਪਾਂ ਰਾਊਂਡ ਘੁਮਾ ਕੇ ਇੰਚੀ ਟੇਪ ਲੈਂਦੇ ਹਾਂ, ਵਿੱਚ ਉਂਗਲ ਰੱਖ ਲੈਂਦੇ ਹਾਂ। ਉਂਗਲਾਂ ਨਹੀਂ ਹੋਣੀਆਂ ਚਾਹੀਦੀਆਂ ਤੁਹਾਡੀਆਂ, ਬਿਲਕੁਲ ਨਾਲ ਨਾਲ ਘੁਮਾ ਕੇ ਤੁਸੀਂ ਨਾਪ ਲੈਣਾ। ਇਸੇ ਤਰੀਕੇ ਨਾਲ ਦੇਖੋ, ਤੁਹਾਨੂੰ ਮੈਂ ਪਹਿਲਾਂ ਤੀਰੇ ਦਾ ਪਹਿਲਾਂ ਵੀ ਦੱਸਿਆ ਵੀ ਇਸ ਤਰੀਕੇ ਨਾਲ ਜੇ ਤਾਂ ਤੁਸੀਂ ਬੰਦ ਗਲੇ ਦਾ ਲੈਣਾ ਤਾਂ ਇੱਕ ਪਿਛਲੇ ਪਾਸਿਓਂ ਲਓ ਮੋਢੇ ਦੇ। ਜੇਕਰ ਵੀ ਗਲਾ ਉਹਨਾਂ ਦਾ ਵੀ ਜਿਵੇਂ ਇਹਦਾ ਸੂਟ ਦਾ ਬਣਿਆ ਹੋਇਆ, ਤਾਂ ਤੁਸੀਂ ਜਿਵੇਂ ਮੈਂ ਗਲੇ ਸੂਟ ਪਾਇਆ ਹੋਇਆ ਹੋਵੇ ਸਾਹਮਣੇ ਤੋਂ ਖੜ੍ਹ ਕੇ ਨਾਪ ਲਓ, ਤਾਂ ਮੂਹਰੋਂ ਛਾਤੀ ਵਾਲੀ ਸਾਈਡ ਤੋਂ ਗਲੇ ਵਾਲੀ ਸਾਈਡ ਉੱਪਰ ਰੱਖ ਕੇ ਜਿੱਥੇ ਕੁ ਜਿੰਨੀ ਕੁ ਮੈਂ ਨੀਚੇ ਰੱਖ ਕੇ ਇੰਚੀ ਟੇਪ ਲਿਆ, ਉੱਥੋਂ ਨਾਪ ਲੈਣਾ।